ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਜਵਾਈ ਨੇ ਹੀ ਆਪਣੀ ਸੱਸ ਦੇ ਨਾਲ ਅਜਿਹਾ ਕਾਂਡ ਕਰ ਦਿੱਤਾ ਕਿ ਇਹ ਪੂਰਾ ਮਾਮਲਾ ਸੁਣ ਕੇ ਇੱਕ ਵਾਰ ਤੁਸੀਂ ਵੀ ਹੈਰਾਨ ਹੋ ਜਾਵੋਗੇ। ਦਰਅਸਲ ਪੁਲਿਸ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਵਿੱਚ ਉਸ ਮ੍ਰਿਤਕ ਦਾ ਜਵਾਈ ਅਤੇ ਉਸ ਦਾ ਭਰਾ ਸੀ। ਤਾਂ ਤੁਹਾਨੂੰ ਪੂਰਾ ਮਾਮਲਾ ਦੱਸ ਦਿੰਦੇ ਹਾਂ ਕਿ ਮ੍ਰਿਤਕ ਮਾਂ ਦੀ ਧੀ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਇਹ ਪੂਰੇ ਮਾਮਲੇ ਦੀ ਕਾਰਵਾਈ ਸ਼ੁਰੂ ਕੀਤੀ ਹੈ ਅਤੇ ਪੂਰਾ ਮਾਮਲਾ ਜਿਹੜਾ ਮੰਡੀ ਗੋਬਿੰਦਗੜ੍ਹ ਤੋਂ ਸਾਹਮਣੇ ਆਇਆ ਹੈ। ਦਰਅਸਲ 23 ਤਰੀਕ ਨੂੰ ਇੱਕ ਮਹਿਲਾ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਦੇ ਵਿੱਚ ਉਸ ਮ੍ਰਿਤਕ ਮਹਿਲਾ ਦੀ ਧੀ ਵੱਲੋਂ ਪੁਲਿਸ ਕੋਲ ਪਹੁੰਚਿਆ ਜਾਂਦਾ ਹੈ, ਜਿੱਥੇ ਪੂਰੇ ਮਾਮਲੇ ਦੀ ਤਫਤੀਸ਼ ਕਰਨ ਦੇ ਲਈ ਕਿਹਾ ਜਾਂਦਾ ਹੈ। ਉਸ ਦੇ ਵਿੱਚ ਉਸ ਵੱਲੋਂ ਸ਼ੱਕ ਜਤਾਇਆ ਜਾਂਦਾ ਹੈ ਕਿ ਉਸਦੇ ਘਰ ਵਾਲੇ ਨੇ ਅਤੇ ਉਸਦੇ ਦੇਵਰ ਨੇ ਅਜਿਹਾ ਕਾਂਡ ਕੀਤਾ ਹੈ ਜਿਸ ਦੇ ਨਾਲ ਉਸਦੀ ਮਾਂ ਨੂੰ ਮਾਰਿਆ। ਦਰਅਸਲ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਜਵਾਈ ਸੀ ਉਹ ਨਸ਼ੇ ਕਰਦਾ ਸੀਗਾ ਅਤੇ ਨਸ਼ੇ ਦੀ ਪੂਰਤੀ ਦੇ ਲਈ ਉਹ ਸੱਸ ਦੇ ਕੋਲ ਪੈਸੇ ਲੈਣ ਦੇ ਲਈ ਜਾਂਦਾ ਹੈ, ਪਰ ਜਦੋਂ ਸੱਸ ਵੱਲੋਂ ਪੈਸੇ ਨੂੰ ਲੈ ਕੇ ਆਨਾਕਾਨੀ ਕੀਤੀ ਜਾਂਦੀ ਹੈ ਤਾਂ ਦੋਵਾਂ ਦੇ ਵਿੱਚ ਬਹਿਸ ਹੋ ਜਾਂਦੀ ਹੈ, ਜਿਸ ਤੋਂ ਬਾਅਦ ਜਵਾਈ ਵੱਲੋਂ ਆਪਣੀ ਸੱਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਜਵਾਈ ਸਿਰਫ ਇਕੱਲਾ ਨਹੀਂ ਹੁੰਦਾ, ਉਸ ਵੱਲੋਂ ਆਪਣੇ ਭਰਾ ਨੂੰ ਵੀ ਵਿੱਚ ਮਿਲਾਇਆ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਭਰਾ ਜਿਹੜਾ ਹੈ ਹਾਲ ਹੀ ਦੇ ਵਿੱਚ ਜੇਲ੍ਹ ਚੋਂ ਛੁੱਟ ਕੇ ਆਇਆ ਸੀਗਾ। ਉਸ ਉੱਤੇ ਕਈ ਅਪਰਾਧਿਕ ਮਾਮਲੇ ਦਰਜ ਨੇ, ਚੋਰੀ ਦੇ ਮਾਮਲੇ ਵੀ ਦਰਜ ਨੇ। ਤਾਂ ਜੇਲ੍ਹ ਦੇ ਵਿੱਚੋਂ ਛੁੱਟ ਕੇ ਆਇਆ ਸੀ ਤੇ ਉਸ ਦੌਰਾਨ ਜਦੋਂ ਸੱਸ ਦੇ ਕੋਲ ਜਾਂਦੇ ਨੇ, ਨਸ਼ੇ ਦੀ ਪੂਰਤੀ ਦੇ ਲਈ ਪੈਸੇ ਲੈਣ ਦੇ ਲਈ ਜਾਂਦੇ ਨੇ, ਤੇ ਉਸ ਦੌਰਾਨ ਇਹਨਾਂ ਦੇ ਵਿੱਚ ਬਹਿਸ ਹੋ ਜਾਂਦੀ ਹੈ, ਜਿਸ ਦੌਰਾਨ ਜਵਾਈ ਵੱਲੋਂ ਹੀ ਆਪਣੀ ਸੱਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਮ੍ਰਿਤਕ ਮਹਿਲਾ ਦਾ ਨਾਮ ਬਿੱਟੂ ਦੇਵੀ ਦੱਸਿਆ ਜਾ ਰਿਹਾ ਹੈ। ਉਸ ਦੀ ਧੀ ਦੇ ਬਿਆਨਾਂ ਦੇ ਆਧਾਰ ਉੱਤੇ ਪੁਲਿਸ ਵੱਲੋਂ ਪੂਰੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ, ਜਿਸ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੇ ਇਹਨਾਂ ਦੋਵੇਂ ਵਿਅਕਤੀਆਂ ਨੂੰ ਫੜਿਆ, ਜਿਨ੍ਹਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ ਰਿਮਾਂਡ ਦੌਰਾਨ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਤਾਂ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਹੋਰ ਸੁਣਦੇ ਹਾਂ।
ਇਹ ਜੀ 23/10 ਨੂੰ ਇੱਕ ਲੇਡੀਜ਼ ਹੈ ਬਿੱਟੂ ਦੇਵੀ, ਇਹਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਪੁਲਿਸ ਨੂੰ 24/10 ਨੂੰ ਇੰਟੀਮੇਸ਼ਨ ਮਿਲੀ ਸੀਗੀ ਅਤੇ 25/10 ਨੂੰ ਅਸੀਂ ਇਹਨਾਂ ਦੀ ਫੈਮਿਲੀ ਦੇ ਬਿਆਨ 'ਤੇ 194 BNSS, ਜਿਹਨੂੰ ਪਹਿਲਾਂ 174 ਦੀ ਕਾਰਵਾਈ ਸਿਰਫ ਪੋਸਟਮਾਰਟਮ ਦੀ ਕਾਰਵਾਈ ਕਹਿੰਦੇ ਆ, ਉਹ ਕੀਤੀ ਸੀ। ਉਦੋਂ ਕੋਈ ਐਸੀ ਫੈਮਿਲੀ ਵੱਲੋਂ ਗੱਲ ਨਹੀਂ ਲਿਖਾਈ ਗਈ ਸੀ, ਪਰ ਕੁਝ ਦਿਨ ਪਹਿਲਾਂ ਸਾਡੇ ਕੋਲ ਕੁੜੀ ਜਿਹੜੀ ਇਹਦੀ ਕੁੜੀ ਹੈ, ਜਿਹੜੀ ਮ੍ਰਿਤਕ ਹੈ ਬਿੱਟੂ ਦੇਵੀ ਦੀ, ਉਹਦੀ ਬੇਟੀ ਲਕਸ਼ਮੀ ਨੇ ਆ ਕੇ ਦੱਸਿਆ ਵੀ ਉਹਨੂੰ ਡਾਊਟ ਹੈ ਵੀ ਇਹ ਜਿਹੜੀ ਮੇਰੀ ਮਾਂ ਦੀ ਡੈਥ ਹੋਈ ਹੈ, ਇਹ ਹੱਤਿਆ ਹੋਈ ਹੈ, ਜਿਸ ਨੂੰ ਅਸੀਂ ਵੈਰੀਫਾਈ ਕੀਤਾ ਅਤੇ ਅਸੀਂ ਇਹਦੇ 'ਚ ਵਿਕਾਸ ਸ਼ਰਮਾ ਅਤੇ ਵਿਸ਼ਨੂੰ ਸ਼ਰਮਾ, ਜਿਹਦੇ 'ਚ ਵਿਕਾਸ ਸ਼ਰਮਾ ਬਿੱਟੂ ਦੇਵੀ ਦਾ ਜਵਾਈ ਹੈ, ਯਾਨੀ ਕਿ ਸਾਡੀ ਜਿਹੜੀ ਕੰਪਲੇਂਟੈਂਟ ਹੈ ਲਕਸ਼ਮੀ, ਉਹਦਾ ਹਸਬੈਂਡ ਹੈ, ਇਹ ਉਹਦੇ ਵੱਲੋਂ ਕੀਤੀ ਗਈ ਹੈ।
ਤੇ ਦੌਰਾਨੇ ਤਫਤੀਸ਼ ਇਹ ਗੱਲ ਸਾਹਮਣੇ ਆਈ ਹੈ ਕਿ ਵਿਕਾਸ ਤੇ ਵਿਸ਼ਨੂੰ ਇੰਸੀਡੈਂਟ ਤੋਂ ਇੱਕ ਦਿਨ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਸੀ ਤੇ ਵਿਕਾਸ ਤੇ ਵਿਸ਼ਨੂੰ ਆਪਦੀ ਸੱਸ ਕੋਲ, ਬਿੱਟੂ ਦੇਵੀ ਕੋਲ ਪੈਸੇ ਲੈਣ ਗਏ ਸੀ, ਜੋ ਘਰੇ ਇਕੱਲੀ ਸੀਗੀ। ਤਾਂ ਇਸ ਦੌਰਾਨ ਪੈਸੇ ਮੰਗਦੇ ਉਹਨੇ ਮਨਾ ਕਰਤਾ ਕਿਉਂਕਿ ਨਸ਼ਾ ਕਰਨ ਦੇ ਆਦੀ ਸੀਗੇ। ਉਸ ਤੋਂ ਬਾਅਦ ਇਹਨਾਂ ਦੀ ਬਹਿਸ ਹੋ ਗਈ, ਇਹਨਾਂ ਨੂੰ ਚੁੰਨੀ ਨਾਲ ਗਲ ਘੁੱਟਿਆ, ਸਟ੍ਰੈਂਗੂਲੇਸ਼ਨ ਕੀਤੀ ਤੇ ਉਸ ਤੋਂ ਬਾਅਦ ਇਹ ਉੱਥੋਂ ਫਰਾਰ ਹੋ ਗਏ। ਤੇ ਅੱਜ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਤੇ ਹੁਣ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ।
ਕੋਈ ਇਹਨਾਂ ਕੋਲੋਂ ਕੋਈ ਰਿਕਵਰੀ ਵਗੈਰਾ ਵੀ?
ਇਹ ਜੀ ਚੁੰਨੀ ਕਰਕੇ, ਚੁੰਨੀ ਨਾਲ ਗਲਾ ਘੁੱਟਿਆ ਤੇ ਉਹ ਰਿਕਵਰੀ ਤਫਤੀਸ਼ ਚੱਲ ਰਹੀ ਹੈ, ਉਹ ਕਰਾਂਗੇ।
ਸਰ, ਵਜ੍ਹਾ ਕੀ ਮਰਡਰ ਕਰਨ ਦਾ?
ਵਜ੍ਹਾ ਜੀ ਜਿਹੜੇ ਵਿਕਾਸ ਤੇ ਵਿਸ਼ਨੂੰ ਹੈ, ਇਹ ਕ੍ਰਿਮੀਨਲ ਬੈਕਗਰਾਉਂਡ ਤੇ। ਇਸ ਵਿਸ਼ਨੂੰ ਦੇ ਪਹਿਲਾਂ ਵੀ ਚੋਰੀ ਦਾ ਮੁਕੱਦਮਾ ਦਰਜ ਹੈ ਤੇ ਵਿਕਾਸ ਜਿਹੜਾ ਹੈ ਇਹ ਨਸ਼ਾ ਕਰਦੇ ਆ ਦੋਨੇ ਭਰਾ, ਤੇ ਨਸ਼ੇ ਦੇ ਲਈ ਇਹਨਾਂ ਨੂੰ ਪੈਸੇ ਦੀ ਲੋੜ ਸੀਗੀ ਤੇ ਜੋ ਉਹ ਪੈਸਾ ਲੈਣ ਲਈ ਆਪਣੀ ਬਿੱਟੂ ਦੇਵੀ ਸੱਸ ਕੋਲ ਪਹਿਲਾਂ ਵੀ ਜਾਂਦੇ ਸੀਗੇ ਤੇ 23/10 ਨੂੰ ਵੀ ਗਏ ਹੋਣੇ ਆ। ਜਦੋਂ ਉੱਥੇ ਬਿੱਟੂ ਦੇਵੀ ਨੇ ਇਹਨਾਂ ਨੂੰ ਪੈਸਾ ਦੇਣ ਤੋਂ ਮਨਾ ਕਰਤਾ ਤੇ ਉਸ ਦੌਰਾਨ ਇਹਨਾਂ ਦੀ ਉਹਨਾਂ ਨਾਲ ਬਹਿਸ ਹੋਈ ਤੇ ਇਹਨਾਂ ਨੇ ਉਹਨੂੰ ਧੱਕਾ ਦੇ ਕੇ ਥੱਲੇ ਸੁੱਟਤਾ ਤੇ ਸਟਰੈਂਗੂਲੇਟ ਕਰ ਚੁੰਨੀ ਨਾਲ ਗਲਾ ਘੋਟਤਾ। ਉਸ ਤੋਂ ਬਾਅਦ ਸਟੋਰ 'ਚ ਬੋਡੀ ਰੱਖਤੀ ਤੇ ਉਸ ਤੋਂ ਬਾਅਦ ਉੱਥੋਂ ਚਲੇ ਗਏ।
ਸਰ, ਕਿੱਦਾਂ ਟਰੇਸ ਕਿੱਦਾਂ ਹੋਇਆ ਬੰਦਾ ਜੀ?
ਕਿਵੇਂ ਜੀ?
ਟਰੇਸ ਕਿੱਦਾਂ ਹੋਇਆ ਜੀ?
ਟਰੇਸ ਜੀ ਸਾਡੇ ਕੋਲ ਆ ਕੁੜੀ ਨੇ ਦੋ ਤਿੰਨ ਦਿਨ ਪਹਿਲਾਂ, ਜਿਸ ਦਿਨ ਅਸੀਂ FIR register ਕੀਤੀ ਹੈ 7/12 ਨੂੰ, ਉਦੋਂ ਇਹਨੇ ਸਾਨੂੰ ਦੱਸਿਆ ਵੀ ਜਿਹੜਾ ਇਹਦਾ ਹਸਬੈਂਡ ਹੈ ਇਹਨੂੰ ਡਾਊਟ ਹੈ ਵੀ ਉਹਨੇ ਕੀਤਾ ਹੈ, ਜੋ ਅਸੀਂ ਫਿਰ ਇਹ ਸਾਡੀ ਤਫਤੀਸ਼ ਦਾ ਪਾਰਟ ਹੈ, ਇਸ ਤਰ੍ਹਾਂ ਅਸੀਂ ਇਹਨੂੰ ਟਰੇਸ ਕਰ ਲਿਆ।
ਤੇ ਰਿਮਾਂਡ ਵਗੈਰਾ ਮਿਲ?
ਹੁਣ ਜੱਜ ਸਾਹਿਬ ਕੋਲ 2 ਦਿਨ ਦਾ ਰਿਮਾਂਡ ਲਵਾਂਗੇ, ਐਪਲੀਕੇਸ਼ਨ ਲਾਈ ਹੈ।
ਰਹਿਣ ਵਾਲੇ ਕਿੱਥੇ ਦੇ ਨੇ?
ਇਹ ਰਹਿਣ ਵਾਲੇ ਬੇਸਿਕਲੀ ਵਿਸ਼ਨੂੰ ਤੇ ਵਿਕਾਸ ਸ਼ਰਮਾ ਦੋਨੇ ਨੇਪਾਲ ਦੇ ਨੇ, ਬਟ ਕਾਫੀ ਟਾਈਮ ਤੋਂ ਗੋਬਿੰਦਗੜ੍ਹ ਰਹਿ ਰਹੇ ਆ, ਇੱਕ ਮਤਲਬ 20-25।
ਤੇ ਇਹਦੇ ਸਹੁਰਿਆਂ ਦਾ ਘਰ ਕਿੱਥੇ?
ਕਿਹੜੇ ਏਰੀਏ 'ਚ ਰਹੇ ਨੇ ਜੀ?
ਰੂਪਨਗਰ।
ਇਹ ਹੈਗੇ ਆ ਜੀ ਰੂਪਨਗਰ। ਕਿਹੜਾ?
ਸ਼ਾਂਤੀ ਨਗਰ ਦੇ ਨਾਲ ਹੈ ਰੂਪਨਗਰ।
ਸ਼ਾਂਤੀ ਨਗਰ, ਰੂਪਨਗਰ।